ਵੈਸਟਰਨ ਯੂਨੀਅਨ ਤੋਂ ਲੁੱਟ ਦੀ ਵਾਰਦਾਤ ਹੋਈ ਨਾਕਾਮ, ਦੁਕਾਨਦਾਰ ਦੀ ਫੁਰਤੀ ਕਾਰਨ ਹੋਇਆ ਬਚਾਅ। ਘਟਨਾ ਸੀਸੀਟੀਵੀ ਕੈਮਰੇ 'ਚ ਕੈਦ। ਲੁਟੇਰੇ ਚਾਰ ਪੰਜ ਫਾਇਰ ਕਰ ਗਏ। ਨਵਾਂਸ਼ਹਿਰ ਤੋਂ ਔੜ ਰੋਡ ਤੇ ਪੈਂਦੇ ਪਿੰਡ ਸਾਹਲੋ ਵਿਖੇ ਇੱਕ ਵੈਸਟਰਨ ਯੂਨੀਅਨ ਦੀ ਦੁਕਾਨ ਤੇ ਲੁਟੇਰਿਆਂ ਵੱਲੋਂ ਲੁੱਟ ਕਰਨ ਦੀ ਨਾਕਾਮ ਕੋਸ਼ਿਸ਼ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਦੁਕਾਨਦਾਰ ਪ੍ਰਦੀਪ ਕੁਮਾਰ ਦੀ ਦਲੇਰੀ ਤੇ ਫੁਰਤੀ ਨੇ ਵੱਡੀ ਘਟਨਾ ਹੋਣ ਤੋਂ ਬਚਾ ਲਈ। ਪ੍ਰਦੀਪ ਕੁਮਾਰ ਨੇ ਦੱਸਿਆ ਕਿ ਤਿੰਨ ਤੋਂ ਚਾਰ ਬੰਦੇ ਮੂੰਹ ਬੰਨ੍ਹ ਕੇ ਆਏ, ਜਿਨ੍ਹਾਂ ਚੋਂ ਤਿੰਨ ਜਣੇ ਦੁਕਾਨ ਅੰਦਰ ਦਾਖਲ ਹੋਏ। ਇੱਕ ਲੁਟੇਰਾ ਕਾਊਂਟਰ ਟੱਪ ਕੇ ਅੰਦਰ ਆਉਣ ਦੀ ਕੋਸ਼ਿਸ਼ ਕਰਦਾ ਰਿਹਾ, ਪਰ ਦੁਕਾਨਦਾਰ ਨੇ ਲੁਟੇਰਿਆਂ ਦੀ ਇੱਕ ਵੀ ਪੇਸ਼ ਨਹੀਂ ਜਾਣ ਦਿੱਤੀ ਤੇ ਹੂਟਰ ਵਜਾ ਦਿੱਤਾ। ਉਧਰ ਪੁਲਿਸ ਨੂੰ ਵੀ ਸੂਚਨਾ ਮਿਲੀ ਤੇ ਐਸਐਚਓ ਨਰੇਸ਼ ਕੁਮਾਰੀ ਪੁਲਿਸ ਪਾਰਟੀ ਨਾਲ ਘਟਨਾ ਸਥਾਨ ਤੇ ਪਹੁੰਚ ਗਈ। ਦੁਕਾਨਦਾਰ ਦੇ ਕਹਿਣ ਮੁਤਾਬਕ ਲੁਟੇਰਿਆਂ ਕੋਲ ਇੱਕ ਪਿਸਟਲ ਸੀ, ਜੋ ਉਸ ਨੂੰ ਨਕਲੀ ਜਾਪਦਾ ਸੀ ਤੇ ਜਿਸ ਨਾਲ ਉਸ ਨੂੰ ਬਾਰ-ਬਾਰ ਡਰਾਇਆ ਗਿਆ ਤੇ ਲੁਟੇਰੇ ਚਾਰ ਤੋਂ ਪੰਜ ਫਾਇਰ ਵੀ ਕਰ ਗਏ। ਪੁਲਿਸ ਵੱਲੋਂ ਦੋਸ਼ੀਆਂ ਦੀ ਤੇਜ਼ੀ ਨਾਲ ਭਾਲ ਕੀਤੀ ਜਾ ਰਹੀ ਹੈ। ਤੁਸੀਂ ਦੇਖ ਰਹੇ ਹੋ News Reader Punjab ਤੇ ਮਨਦੀਪ ਦੁੱਗਲ ਨਾਲ ਹਰਵਿੰਦਰ ਸਿੰਘ ਦੀ ਇਹ ਰਿਪੋਰਟ। ਹਾਂਜੀ ਭਾਜੀ, ਕੀ ਨਾਮ ਆਪਣਾ ਜੀ?
ਮੇਰਾ ਨਾਮ ਪ੍ਰਦੀਪ ਕੁਮਾਰ ਹੈ ਜੀ।
ਇਹ ਕੀ ਵਾਰਦਾਤ ਹੋਈ ਭਾਜੀ?
ਭਾਜੀ, ਅੱਜ ਚਾਰ ਕੁ ਵਜੇ ਦੇ ਕਰੀਬ ਆ ਨਾ, ਤਿੰਨ ਬੰਦੇ ਮੋਟਰਸਾਈਕਲ ਤੇ ਆਏ, ਮੂੰਹ ਬੰਨੇ ਹੋਏ ਸੀ ਤੇ ਉਹ ਆ ਕੇ ਇੱਥੇ ਆਉਂਦਿਆਂ ਨੇ ਇੱਕ ਮੇਰੇ ਕੋਲ ਕਸਟਮਰ ਬੈਠੇ ਸੀਗੇ ਸਾਡੇ ਨਾਲ ਦੇ ਹੀ, ਤੇ ਉਹਨਾਂ ਨੂੰ ਵੀ ਕਿਹਾ, ਮੈਨੂੰ ਵੀ ਕਿਹਾ, ਅਹ ਪਿਸਤੌਲ ਸਾਡੇ ਤੇ ਤਾਣ ਲਿਆ ਤੇ ਕਹਿੰਦਾ ਚੁੱਪ ਕਰਕੇ ਬੈਠੇ ਰਹੋ।
ਹਾਂਜੀ ਹਾਂਜੀ
ਤੇ ਇੱਕ ਨੇ ਕੋਸ਼ਿਸ਼ ਕੀਤੀ ਇੱਥੇ ਜਦੋਂ ਮੇਰੇ ਕਾਊਂਟਰ ਤੇ।
ਤੁਹਾਡਾ ਕੰਮ ਕੀ ਹੈ ਤੁਹਾਡਾ?
ਮੇਰਾ ਕੰਮ ਮਨੀ ਟ੍ਰਾਂਸਫਰ ਦਾ ਹੈ ਜੀ, ਤੇ ਮਨੀ ਟ੍ਰਾਂਸਫਰ ਦਾ ਕੰਮ ਹੈ ਜੀ।
ਅੱਛਾ
ਤੇ ਇਹਦੇ ਕੋਲ ਅਹ, ਇੱਥੇ ਟੱਪਣ ਦੀ ਕੋਸ਼ਿਸ਼ ਕੀਤੀ ਮੇਰੇ ਕੋਲ ਤੇ ਮੈਂ ਆਪਣਾ ਬਚਾਅ ਕਰਨ ਦੀ ਕੋਸ਼ਿਸ਼ ਕੀਤੀ, ਪਰ ਬਚਾਅ ਹੋ ਗਿਆ। ਤੇ ਉਸ ਤੋਂ ਬਾਅਦ ਮੇਰੇ ਕੋਲ ਕੈਮਰੇ ਦੇ ਵਿੱਚ ਹੂਟਰ ਲੱਗਿਆ ਸੀ, ਮੈਂ ਹੂਟਰ ਲਗਾਇਆ ਤਾਂ ਮੇਰੇ ਨਾਲ ਦੇ ਸਟਾਫ ਇੱਥੇ ਬੰਦੇ ਹੋਰ ਨਾਲ ਦੇ ਦੁਕਾਨਾਂ ਵਾਲੇ।
ਹੈ।
ਹਥਿਆਰ ਉਹਨਾਂ ਕੋਲ ਭਾਜੀ ਪਿਸਟਲ ਸੀਗਾ ਇੱਕ ਪਿਸਟਲ ਸੀਗਾ।
ਅੱਛਾ ਜੀ,
ਪਿਸਟਲ ਉਹਨਾਂ ਚਾਰ ਪੰਜ ਫਾਇਰ ਵੀ ਕੀਤੇ, ਪਰ ਉਹ ਅਹ, ਮੇਰੇ ਹਿਸਾਬ ਨਾਲ ਅਹ, ਨਕਲੀ ਸੀਗੇ ਉਹ, ਕਿਉਂਕਿ ਉਹ ਤੇ ਫਾਇਰ ਜਿਹੜਾ ਉਹਦੇ ਅਸਲੀ ਦਾ ਫਾਇਰ ਨਹੀਂ ਸੀ, ਉਹ ਉਹ ਨਕਲੀ ਦਾ ਫਾਇਰ ਸੀ, ਸਿਰਫ ਡਰਾਉਣ ਵਾਸਤੇ ਕੀਤਾ।
ਨਕਲੀ।
ਪਰ ਉਹ ਪਰਮਾਤਮਾ ਦੀ ਕਿਰਪਾ ਨਾਲ ਬਚਾਅ ਹੋ ਗਿਆ ਤੇ ਉਹ ਬਾਅਦ ਭੱਜ ਗਏ ਬੰਦਿਆਂ ਨੇ ਕੋਸ਼ਿਸ਼ ਵੀ ਕੀਤੀ ਤੇ ਪੁਲਿਸ ਨੂੰ ਰਿਪੋਰਟ ਕਰ ਦਿੱਤੀ ਸੀ। ਉਹ ਆ ਕੇ ਜੀ ਇੰਸਪੈਕਸ਼ਨ ਕਰ ਗਿਆ, ਉਸ ਪ੍ਰਸ਼ਾਸਨ ਆਇਆ ਸੀ, ਉਹ ਦੇਖ ਗਿਆ ਜੀ।
ਤੁਸੀਂ ਭਾਜੀ ਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਇਹੀ ਮੰਗ ਮੰਗਦੇ, ਇੱਦਾਂ ਦੇ ਭਾਜੀ ਗਲਤ ਕੰਮਾਂ ਨੂੰ ਨ- ਮਤਲਬ ਨਕੇਲ ਪਾਈ ਜਾਵੇ ਜੀ ਤੇ ਇੱਦਾਂ ਕੋਈ ਦ- ਹਰ ਇੱਕ ਬੰਦਾ ਮਿਹਨਤੀ ਬੰਦਾ ਕੰਮ ਕਰਦਾ ਕੋਈ ਤਾਂ ਉਹਨੂੰ ਬਚਾਅ ਹੋਣਾ ਚਾਹੀਦਾ ਜੀ। ਬੜੇ ਮਿਹਨਤ ਨਾਲ ਪੈਸੇ ਕਮਾਈ ਜਾਂਦੇ ਜੀ, ਹੈ ਨਾ ਜੀ। ਇਹੀ ਬਸ ਪ੍ਰਸ਼ਾਸਨ ਤੋਂ ਇਹੀ ਅਸੀਂ ਮੰਗ ਕਰਦੇ ਹਾਂ ਵੀ ਜਲਦ ਤੋਂ ਜਲਦ ਫੜੇ ਜਾਣ ਬੰਦੇ ਤੇ ਉਹਨਾਂ ਨੂੰ ਜੋ ਬਣਦੀ ਸਜ਼ਾ ਦਿੱਤੀ ਜਾਵੇ।